ਸਤਿ ਸ਼੍ਰੀ ਅਕਾਲ ਜੀ। ਆਪਾਂ ਜਿਹੜਾ ਹੈਗਾ ਇਸ ਟਾਈਮ ਡੇਰਾ ਬੱਸੀ ਵਿਖੇ ਖੜੇ ਹਾਂ। ਇੱਥੇ ਆਪਾਂ ਦੇਖ ਸਕਦੇ ਕਿ ਇੱਕ ਫਰਦ ਦਾ ਜਿਹੜਾ ਇੰਤਕਾਲ ਸੰਬੰਧੀ ਜਿਹੜੀ ਅਦਾਲਤ ਲਗਾਈ ਗਈ ਹੈ, ਜਿੰਨੇ ਪੈਂਡਿੰਗ ਪਏ ਸੀਗੇ ਹੁਣ ਤੱਕ ਦੇ ਇੰਤਕਾਲ, ਸਾਰਿਆਂ ਨੂੰ ਜਿਹੜਾ ਹੈਗਾ ਅੱਜ ਲੋਕ ਅਦਾਲਤ ਜਿਹੜੀ ਲਗਾਈ ਗਈ ਹੈਗੀ ਹੈ। ਤਹਿਸੀਲਦਾਰ ਦੇਖ ਸਕਦੇ ਬੈਠੇ ਹੋਏ ਮੌਕੇ ਤੇ, ਔਰ ਮੌਕੇ ਤੇ ਜਿਹੜਾ ਨਿਪਟਾਰਾ ਕਰਨ ਦੀ ਜਿਹੜੀ ਗੱਲ ਕਹੀ ਗਈ ਹੈ ਕਿ ਜਿਹੜੇ ਇੰਤਕਾਲ ਪੈਂਡਿੰਗ ਪਏ ਸੀ ਜਾਂ ਕੋਈ ਇਹਨਾਂ ਦਾ ਕੋਈ ਕਿਸੇ ਨਾਲ ਕੋਈ ਡਿਸਪਿਊਟ ਸੀ ਜਾਂ ਕੋਈ ਗਲਤੀ ਰਹਿਣ ਕਰਕੇ ਜਿਹੜੇ ਇੰਤਕਾਲ ਪੈਂਡਿੰਗ ਪਏ ਸੀ, ਉਸ ਸੰਬੰਧੀ ਜਿਹੜਾ ਅੱਜ ਇੰਤਕਾਲ ਜਿਹੜੇ ਇੱਥੇ ਅਦਾਲਤ ਲਗਾਈ ਗਈ ਹੈ। ਇੰਤਕਾਲ ਅਦਾਲਤ ਡੇਰਾ ਬੱਸੀ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ ਅੱਜ ਲਗਾਈ ਗਈ ਔਰ ਕੁਛ ਹੀ ਸਮੇਂ 'ਚ ਇੱਥੇ ਜਿਹੜੇ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਜਿਹੜੇ ਪਹੁੰਚ ਰਹੇ ਹੈਗੇ ਆ ਔਰ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹੈਗੇ ਆ। ਤੇ ਆਪਾਂ ਦੇਖ ਸਕਦੇ ਕਿ ਜਿਹੜਾ ਇੰਤਕਾਲ ਅਦਾਲਤ ਡੇਰਾ ਬੱਸੀ ਲਗਾਈ ਗਈ ਹੈਗੀ ਆ, ਤਹਿਸੀਲਦਾਰ ਕੁਲਦੀਪ ਸਿੰਘ ਔਰ ਹਰਨਰਿੰਦਰ ਸਿੰਘ, ਔਰ ਦੇਖ ਸਕਦੇ ਕਿ ਐਮਐਲਏ ਸਾਹਿਬ ਵੀ ਜਿਹੜੇ ਪਹੁੰਚ ਚੁੱਕੇ ਹੈਗੇ ਆ ਔਰ ਜਿਹੜੇ ਇੱਥੇ ਕੁਲਜੀਤ ਸਿੰਘ ਰੰਧਾਵਾ ਜਿਹੜੇ ਇੱਥੇ ਪਹੁੰਚ ਚੁੱਕੇ ਹੈਗੇ ਆ। ਇਹ ਆਪਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ ਕਿ ਕੁਲਜੀਤ ਸਿੰਘ ਰੰਧਾਵਾ ਇੱਥੇ ਪਹੁੰਚੇ ਹੋਏ ਹੈਗੇ ਆ ਔਰ ਇਹ ਦੇਖ ਸਕਦੇ ਕਿ ਇੰਤਕਾਲ ਅਦਾਲਤ ਡੇਰਾ ਬੱਸੀ ਦੀ ਲਗਾਈ ਗਈ ਹੈਗੀ ਔਰ ਆਪਾਂ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹੈਗੇ ਆ। ਇਸ ਸਮੇਂ ਜਿਹੜਾ ਕਰੀਬ ਡੇਰਾ ਬੱਸੀ ਦੀ ਅਗਰ ਗੱਲ ਕਰੀਏ ਤੇ 151 ਦੇ ਕਰੀਬ ਜਿਹੜੇ ਇੰਤਕਾਲ ਜਿਹੜੇ ਕੀਤੇ ਗਏ ਆ ਡੇਰਾ ਬੱਸੀ ਹਲਕੇ ਦੇ ਜਿਹੜੇ, ਔਰ ਜਿਹੜੇ
ਪੈਂਡਿੰਗ।
ਇਹ ਜਿਹੜੀ ਲੋਕ ਅਦਾਲਤ ਜਾਂ ਇੰਤਕਾਲ ਅਦਾਲਤ ਹੈਗੀ ਆ ਔਰ ਇਹ ਜਿਹੜੀ ਦੱਸਿਆ ਜਾ ਸਕਦਾ ਕਿ ਸਾਰੇ ਪੰਜਾਬ ਦੇ ਵਿੱਚ ਲਾਉਣ ਦੀ ਜਿਹੜੀ ਗੱਲ ਕਹੀ ਗਈ ਕਿ ਸਾਰੇ ਪੰਜਾਬ 'ਚ ਅੱਜ ਦੇ ਦਿਨ 6 ਜਨਵਰੀ ਵਾਲੇ ਦਿਨ ਜਿਹੜੇ ਸਾਰੇ ਪੰਜਾਬ ਦੇ ਵਿੱਚ ਜਿਹੜੀ ਲੋਕ ਅਦਾਲਤ, ਇੰਤਕਾਲ ਅਦਾਲਤ ਲਗਾਈ ਜਾਏਗੀ। ਔਰ ਇੱਥੇ ਦੇਖ ਸਕਦੇ ਕਿ ਕੁਲਜੀਤ ਸਿੰਘ ਰੰਧਾਵਾ ਜਿਹੜੇ ਇੱਥੇ ਪਹੁੰਚੇ ਹੋਏ ਹੈਗੇ ਆ ਔਰ ਇੰਤਕਾਲ ਅਦਾਲਤ ਜਿਹੜੀ ਲਗਾਈ ਗਈ ਹੈਗੀ ਆ।
ਉਹ ਹਾਲੇ ਤਾਂ ਮੈਂ ਚਾਲੂ ਵੀ ਨਹੀਂ ਕਰਿਆ।
ਮੌਕੇ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਤੁਹਾਨੂੰ ਦਿਖਾ ਰਹੇ ਹੈਗੇ ਆ ਡੇਰਾ ਬੱਸੀ ਤੋਂ, ਜਿੱਥੇ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਖੁਦ ਪਹੁੰਚੇ ਹੋਏ ਹੈਗੇ ਔਰ ਉਹਨਾਂ ਦੇ ਦੇਖ ਰੇਖ ਹੇਠ ਜਿਹੜਾ ਇੰਤਕਾਲ ਅਦਾਲਤ ਦਾ ਜਿਹੜਾ ਕੰਮ ਜਿਹੜਾ ਪੈਂਡਿੰਗ ਪਿਆ ਸੀ, ਉਸ ਸੰਬੰਧੀ ਜਿਹੜੀ ਕੀਤੀ ਜਾ ਰਹੀ ਹੈ।
ਵੀਰੇ ਨਾ ਸਾਡੇ ਪੰਜਾਬ ਦੇ ਛੋਟੇ ਵੀਰ, ਮੈਂ ਤੁਹਾਡੇ ਮੀਡੀਆ ਦੇ ਚੈਨਲ ਦੇ ਥਰੂ ਬੇਨਤੀ ਕਰਨਾ ਚਾਹੁੰਦਾ ਕਿ ਅਜੇ ਵੀ ਸ਼ਾਮ ਤੱਕ ਇਹ ਟਾਈਮ ਹੈਗਾ ਸਾਡੇ ਕੋਲ, ਜਿਹੜੇ ਹੋਰ ਡੇਰਾਬੱਸੀ ਹਲਕੇ ਦੇ ਲੋਕਾਂ ਦੇ ਪੈਂਡਿੰਗ ਕੰਮ ਪਏ ਆ ਕੇ ਕਰਾ ਲੈਣ, ਕਿਉਂਕਿ ਛੁੱਟੀ ਵਾਲੇ ਦਿਨ ਆਹ ਜਿਹੜੀ ਅਦਾਲਤ ਲੱਗੀ ਅੱਜ, ਇਹਦਾ ਕਾਰਨ ਕੀ ਹੈ ਕਿ ਪੁਰਾਣਾ ਜਿਹੜਾ ਪਿਆ ਹੋਇਆ ਗੰਦ ਸੀਗਾ, ਉਹਨੂੰ ਕੱਢਿਆ ਜਾਵੇ। ਆਮ ਤੌਰ ਤੇ ਮੈਂ ਜਿਹੜਾ ਕਾਗਜ਼ ਚੱਕ ਕੇ ਬੈਠਾ ਸੀ, ਇੱਕ ਇਸ 10 ਪੈਸੇ ਦੇ ਕਾਗਜ਼ ਦੇ ਪਿੱਛੇ ਕਰੋੜਾਂ ਅਰਬਾਂ ਰੁਪਏ ਦੀ ਜਿਹੜੀ ਠੱਗੀ ਔਰ ਧਾਂਦਲੀ ਹੁੰਦੀ ਸੀ, ਉਹਨੂੰ ਛੁਟਕਾਰਾ ਮਾਨ ਸਾਹਿਬ ਨੇ ਦਵਾਇਆ। ਔਰ ਮੈਂ ਭਗਵੰਤ ਮਾਨ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਉਹਨੇ ਦੂਰ ਅੰਦੇਸ਼ੀ ਕਰਕੇ ਆਹ ਜਿਹੜਾ ਉਪਰਾਲਾ ਉਹਨਾਂ ਨੇ ਕੀਤਾ, ਇਹਦੇ ਪੰਜਾਬ ਸਾਰੇ 'ਚ ਔਰ ਖਾਸ ਕਰ ਮੇਰਾ ਜਿਹੜਾ ਡੇਰਾ ਬੱਸੀ ਹਲਕਾ, ਉਹ ਸਭ ਤੋਂ ਪੰਜਾਬ 'ਚ ਗਰੋਇੰਗ ਏਰੀਆ, ਨਵਾਂ ਏਰੀਆ ਬਣ ਜਾ ਰਿਹਾ, ਜਿੱਥੇ ਵੱਡੇ ਵੱਡੇ ਲੋਕ ਠੱਗੀਆਂ ਮਾਰ ਕੇ, ਕਰਪਸ਼ਨ ਕਰਕੇ ਫਲੈਟ ਲੈ ਗਏ, ਘਰ ਲੈ ਗਏ ਔਰ ਚੋਰੀ ਠੱਗੀ ਦਾ ਮਾਲ ਜਮ੍ਹਾਂ ਕਰ ਗਏ। ਇਹ ਜਿਹੜਾ 10 ਪੈਸੇ ਦਾ ਕਾਗਜ਼ ਹੈ, ਉਹ ਸਾਰੀਆਂ ਚੀਜ਼ਾਂ ਨੂੰ ਦੂਰ ਕਰੇ।
ਇਹ ਰੰਧਾਵਾ ਸਾਹਿਬ, ਤੁਹਾਡਾ ਬਲੇਮ ਹੈ ਕਿ ਪਿਛਲੀਆਂ ਸਰਕਾਰਾਂ ਦੇ ਇੰਤਕਾਲ ਪੈਂਡਿੰਗ ਪਏ ਹੋਏ ਸੀ।
ਅੱਜ ਕਾਰਨ ਕੀ ਹੈ? ਅੱਜ ਤਾਂ ਫਿਰ 1.5 ਸਾਲ ਚ ਮੇਰੀ ਸਰਕਾਰ ਦੇ ਮੇਰੇ ਆਫੀਸਰ ਸਾਹਿਬਾਨ ਨੇ 70% ਆ ਜਿਹੜਾ ਗੰਦ ਪੁਰਾਣੀਆਂ ਸਰਕਾਰਾਂ ਦਾ ਪਾਇਆ ਸੀ, ਉਹ ਕੱਢਿਆ। ਲੇਕਿਨ ਜਾਂ ਕਿਤੇ ਨਾ ਕਿਤੇ ਥੋੜਾ ਬਹੁਤਾ, ਹੁਣ ਦੇਖੋ ਯਾਰ, ਆਹ ਤੁਹਾਡੇ ਮੀਡੀਆ ਵਾਲਿਆਂ ਦੀ ਜ਼ਿੰਮੇਵਾਰੀ ਬਣਦੀ ਆ ਨਾ, ਉਸ ਗੰਦ ਨੂੰ ਵੀ ਕਿਤੇ ਦਿਖਾ ਦਿਆ ਕਰੋ। ਆ ਤੁਹਾਡੇ ਜੀਰਕਪੁਰ ਠੱਗੀਆਂ, ਤੁਹਾਡੇ ਆ ਡੇਰਾ ਬੱਸੀ ਠੱਗੀਆਂ, ਵੱਡੇ ਵੱਡੇ ਚੋਰ, ਵੱਡੀਆਂ ਵੱਡੀਆਂ ਐਨਓਸੀ ਦੇ ਚੋਰ, ਉਹ ਯਾਰ ਇਹ ਵੇਚ ਕੇ ਖਾ ਗਏ ਹਲਕੇ ਨੂੰ। ਕਿਤੇ ਨਾ ਕਿਤੇ ਸੱਚ ਪੁੱਤਾਂ ਦੀ ਗੱਲ ਵੀ ਇਹਦੇ ਤੋਂ ਕੁਹਾ ਦਿਆ ਕਰੋ। ਊਂ ਤਾਂ ਤੁਸੀਂ ਹਲਕੇ 'ਚ ਜੇ ਕਿਤੇ ਮਾੜਾ ਜਿਹਾ ਵਿੰਗਾ ਟੇਢਾ ਹੁੰਦਾ, ਹਲਕੇ 'ਚ ਫਸਾ ਦਿੰਦੇ ਹੋ, ਪਰ ਤੁਹਾਡਾ ਧੰਨਵਾਦ ਵੀ ਕਰਦਾ। ਪੰਜਾਬ ਦੇ ਵਿੱਚ ਮੀਡੀਆ ਫੋਰਥ ਜਿਹੜਾ ਪਿੱਲਰ ਹੈ, ਇਹਦੀ ਬਦੌਲਤ ਪੰਜਾਬ ਦੀ ਕਾਰਵਾਈ, ਸੀਐਮ ਸਾਹਿਬ ਦੇ ਕੀਤੇ ਹੋਏ ਕੰਮ ਪੰਜਾਬ ਦੀ ਜਨਤਾ ਤੱਕ ਗਏ ਨੇ ਔਰ ਜਨਤਾ ਅੱਜ ਸੀਐਮ ਸਾਹਿਬ ਦੇ ਕੰਮਾਂ ਤੋਂ ਖੁਸ਼ ਹੈ। ਔਰ ਮੈਂ ਤੁਹਾਡਾ ਮੀਡੀਆ ਵਾਲਿਆਂ ਦਾ ਧੰਨਵਾਦ ਕਰਦਾ ਵੀ ਤੁਸੀਂ ਹਰ ਇੱਕ ਡੇਰਾ ਦੀ ਜਿਹੜੀ ਖਬਰ ਹੈ, ਚਾਹੇ ਚੰਗੀ ਜਾਂ ਬੁਰੀ, ਭਾਵੇਂ ਕੋਈ ਐਮਐਲਏ ਹੋਵੇ, ਭਾਵੇਂ ਕੋਈ ਤੁਹਾਡਾ ਆਫੀਸਰ ਹੋਵੇ, ਭਾਵੇਂ ਤੁਹਾਡੇ ਕੋਈ ਪਾਰਟੀ ਦੇ ਨਾਲ ਜੁੜੇ ਨੇ, ਭਾਵੇਂ ਦੂਜੀਆਂ ਸਰਕਾਰਾਂ ਜੁੜੇ, ਤੁਸੀਂ ਉਹਨੂੰ ਨੰਗਾ ਕੀਤਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹ ਜਿਹੜੇ ਕੈਂਪ ਹੈਗੇ, ਲਗਾਤਾਰ ਲੱਗਦੇ ਰਹਿਣਗੇ ਜੀ?
ਇਹ ਮਾਨ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ 6 ਜਨਵਰੀ ਪਹਿਲਾਂ ਤੈਅ ਕੀਤਾ ਗਿਆ ਸੀ। ਅੱਗੋਂ ਜਿਵੇਂ ਜਿਵੇਂ ਹਦਾਇਤਾਂ ਹੋਣਗੀਆਂ, ਸਾਡੀ ਸਰਕਾਰ ਤਾਂ ਸਾਰੇ ਹੀ ਕੈਂਪ ਲਾਉਂਦੀ ਹੈ। ਬਾਹਰ ਐਮਐਲਏ ਹਲਕੇ 'ਚ ਨਾ ਹੋਵੇ ਤਾਂ ਕੈਂਪ ਉੱਥੇ ਐਸਡੀਐਮ ਤੇ ਸਾਰੇ ਪ੍ਰਸ਼ਾਸਨ ਲਾਉਂਦਾ। ਉਹ ਕੰਮ ਕਰਾਉਣ ਆਓ, ਮੈਂ ਤਾਂ welcome ਕਰਦਾ ਡੇਰਾ ਬੱਸੀ ਦੇ ਲੋਕਾਂ ਨੂੰ ਕਿ ਆਪਕੀ ਸਰਕਾਰ ਆਪਕੀ ਦਰਬਾਰ ਦੇ ਲਗਭਗ 25 ਤੋਂ 30 ਕੈਂਪ ਲੱਗ ਚੁੱਕੇ ਆ ਔਰ ਅੱਠ-ਅੱਠ ਪਿੰਡਾਂ ਦਾ ਕੱਲਾ ਕੱਲਾ ਕੈਂਪ ਲੱਗਿਆ, ਜਿਹਦੇ 'ਚ ਹਜ਼ਾਰਾਂ ਦੇ ਹਿਸਾਬ ਨਾਲ ਲੋਕਾਂ ਦੇ ਮੌਕੇ ਤੇ ਕੰਮ ਕਰਕੇ ਅਫਸਰਾਂ ਦਿੱਤੇ ਆ। ਠੀਕ ਹੈ, ਸਾਡੇ ਨਵੇਂ ਜ਼ਰੂਰ ਹੈ, ਨਵੇਂ ਜ਼ਰੂਰ ਹੈ, 92 ਬਣੇ ਆ, ਪਰ ਇੰਨੇ ਵੀ ਨਵੇਂ ਨਾ ਇਹਨਾਂ ਨੂੰ ਮੈਂ ਕਹਿਣਾ ਉਧਰ ਵਾਲਿਆਂ ਨੂੰ ਤੇ ਉਧਰ ਵਾਲਿਆਂ ਨੂੰ ਸਮਝਿਓ। ਇਹ 92 ਜਿਹੜੇ ਬਣੇ ਆ ਨਾ, ਇਹ ਰਗੜਾ ਖਾ ਖਾ ਕੇ ਬਣੇ ਆ, ਤਸੱਲੀ ਕਰਾ ਦੇਣਗੇ। ਡੇਰਾ ਬੱਸੀ ਦੇ ਹਲਕੇ ਦੇ ਲੋਕਾਂ ਨੂੰ ਮੈਂ ਜ਼ਰੂਰ ਅਪੀਲ ਕਰਾਂ ਆਖਿਰ 'ਚ ਕਿ ਆਓ, ਜਿਹੜੇ ਪੈਂਡਿੰਗ ਕੰਮ ਹੈ ਤਹਿਸੀਲਾਂ 'ਚ, ਕੋਰਟ ਕਚਹਿਰੀਆਂ 'ਚ ਆਪਣੇ ਆ ਕੇ ਕਰਾਈਏ। ਧੰਨਵਾਦ।